ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਜਿਵੇਂ ਬਿਲਕੁਲ ਘੱਟ ਖਰਚੇ ਨਾਲ, ਘੱਟ ਮਿਹਨਤ ਨਾਲ ਫਸਲ ਜੋ ਆਮਦਨ ਦੇ ਸਕਦੀ ਆ ਇਸ ਸਮੇਂ, ਇਹ ਲਾਲ ਬਾਥੂ ਹੈ ਤੇ ਆਪਾਂ ਇਹਦੀਆਂ ਇਸ ਤਰ੍ਹਾਂ ਦੇ ਟੂਸੇ ਵੱਢੀ ਜਾਣੇ ਆ, ਨਵੇਂ ਉੱਗੀ ਜਾਣੇ ਆ। ਸੋ ਇਸ ਤਰ੍ਹਾਂ ਆਮਦਨ ਵੀ ਦੇ ਰਹੇ ਨੇ। ਤੇ ਇੱਧਰ ਇੱਕ ਦੇਸੀ ਕਿਸਮ ਆ, ਜੰਗਲੀ ਤੋਰੀ ਆ। ਇਹਦਾ ਤੇ ਤੁਸੀਂ ਦੇਖੋ, ਅੱਜ ਕੱਲ੍ਹ ਪੱਤਿਆਂ ਤੇ ਵਾਇਰਸ ਰੋਗ ਆ ਜਾਂਦੇ ਨੇ। ਤੁਸੀਂ ਦੇਖੋ, ਇੱਕ ਗਿੱਠ ਤੋਂ ਵੀ ਵੱਧ ਚੌੜੇ ਪੱਤੇ ਨੇ ਤੇ ਜਿਹੜੀ ਤੋਰੀਆਂ ਨੇ ਇਹ ਵੀ ਸ਼ੁਰੂ ਹੋ ਚੁੱਕੀਆਂ ਨੇ। ਦੇਸੀ ਕਿਸਮਾਂ ਨੇ ਜਿਹੜੀਆਂ ਵੀ ਮਿੱਟੀ 'ਚ ਡਿੱਗ ਜਾਂਦਾ ਤੇ ਲਗਾਤਾਰ ਉੱਗਦੇ ਰਹਿੰਦੀਆਂ ਨੇ। ਹੁਣ ਇਹ ਵੀ ਉਤਪਾਦਨ ਦੇਣਗੀਆਂ। ਜਿਹੜੇ ਪੱਤਿਆਂ ਦੇ ਗੁੱਛਾ ਮੁੱਛਾ ਰੋਗ ਬਣ ਜਾਂਦਾ, ਵਾਇਰਸ ਆ ਜਾਂਦੇ ਨੇ, ਪਰ ਇਹ ਜੰਗਲੀ ਕਿਸਮਾਂ ਜਿਹੜੀਆਂ ਮਿੱਟੀ 'ਚ ਉੱਗਦੀਆਂ ਨੇ, ਇਹ ਉਸੇ ਤਰ੍ਹਾਂ ਬਰਕਰਾਰ ਰਹਿੰਦੀਆਂ ਨੇ। ਹੁਣ ਦੇਖੋ, ਫੁੱਲਾਂ ਨਾਲ ਇਹ ਭਰਪੂਰ ਹੋ ਰਹੀਆਂ ਨੇ ਤੇ ਲਗਾਤਾਰ ਇਹਨਾਂ ਦਾ ਜੋ ਹੁਣ ਉਤਪਾਦਨ ਹੈ ਆਪਣੇ ਚੱਲਦਾ ਰਹਿਣਾ, ਦੁਸਹਿਰੇ ਦੀਵਾਲੀ ਤੱਕ ਇਹ ਆਰਾਮ ਨਾਲ ਚੱਲਦੀਆਂ ਨੇ। ਸੋ ਦੇਸੀ ਕਿਸਮਾਂ ਦੇ ਬੀਜ ਮੌਸਮ ਨਾਲ ਟਕਰਾਉਣ ਦੀ, ਸੋਕਾ ਬਾਰਿਸ਼ ਝੱਲਣ ਦੀ ਤਾਕਤ ਵੱਧ ਹੁੰਦੀ ਹੈ। ਸੋ ਆਪਾਂ ਦੇਸੀ ਖੇਤੀ 'ਚ ਦੇਸੀ ਬੀਜਾਂ ਨੂੰ ਪਹਿਚਾਣੀਏ, ਜਦੋਂ ਕਿ ਇਹਨਾਂ ਨੂੰ ਇੱਕ ਵਾਰੀ ਖਰੀਦ ਕੇ ਮੁੜ ਕੇ ਖਰੀਦਣ ਦੀ ਲੋੜ ਨਹੀਂ ਪੈਂਦੀ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।